ਲੋ ਜੀ ਯਾਰ ਕੀ ਦੀਵਾਲੀ ਤੇ ਤੁਸੀਂ ਵੀ ਆਪਣੇ ਘਰ ਲੈ ਕੇ ਜਾ ਸਕਦੇ ਹੋ ਗਿਆਰਾਂ ਕਰੋੜ ਰੁਪਈਆ, ਉਹ ਕਿਵੇਂ ਲੈ ਕੇ ਜਾ ਸਕਦੇ, ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਹਾਂ।
ਲਾਟਰੀ ਸਰਕਾਰ ਦੀ ਹੈ, ਆਵਾਜ਼ਾਂ ਵੀ ਮਾਰਦੀ ਹੈ। ਟਿਕਟ ਦਾ ਮੁੱਲ ਹੈ ਪੰਜ ਸੌ ਰੁਪਈਆ, ਖਰਚੋ ਤੇ ਆਪਣੀ ਕਿਸਮਤ ਅਜਮਾਓ ਤੇ ਪੰਜ ਸੌ ਲਗਾ ਕੇ ਗਿਆਰਾਂ ਕਰੋੜ ਰੁਪਏ ਘਰ ਲੈ ਜਾਓ।
ਗਿਆਰਾਂ ਕਰੋੜ ਵਾਲੀ ਲਾਟਰੀ ਲੈਣੀ ਹੈ, ਆਨਲਾਈਨ ਮਿਲ ਜਾਏਗੀ?
ਨਹੀਂ ਨਹੀਂ, ਅਸੀਂ ਆਨਲਾਈਨ ਤੇ ਵਿਸ਼ਵਾਸ ਨਹੀਂ ਕਰਦੇ। ਜਿੰਨੇ ਆਪਣੀ ਟਿਕਟ ਲੈਣੀ ਹੈ, ਸਾਡੇ ਕੋਲ ਦੁਕਾਨ ਤੇ ਆ ਕੇ ਆਰਾਮ ਨਾਲ ਆਪਣਾ ਨੰਬਰ ਪਸੰਦ ਕਰਕੇ ਤੇ ਲੈ ਜਾਓ। ਅਸੀਂ ਬਕਾਇਦਾ ਆਪਣੀ ਮੋਹਰ ਲਗਾ ਕੇ ਦਿੰਦੇ ਆ। ਇਹ ਨਾਲ ਦੁਕਾਨ ਦੀ ਮੋਹਰ ਆ, ਇਹ ਮੋਬਾਈਲ ਨੰਬਰ ਨਾਲ ਆ। ਕੋਈ ਨਾ ਲੱਗੇ ਪਤਾ, ਫੋਨ ਨਾ ਕਰੋ, ਸਾਨੂੰ ਸਿੱਧਾ WhatsApp ਤੇ ਹੈਲੋ ਲਿਖ ਕੇ ਭੇਜ ਦਿਓ ਕਿ ਇਹ ਡਰਾ ਪਾ ਦਿਓ ਸਾਨੂੰ।
ਅੱਛਾ ਜੀ।
ਹਾਂਜੀ
ਇਹ ਗਿਆਰਾਂ ਕਰੋੜ ਵਾਲੀ ਲਾਟਰੀ ਤੇ ਚਲੋ ਇਹ ਕਿਤੇ ਤਿਉਹਾਰ ਤੇ ਨਿਕਲਦੀ ਆ, ਤੇ ਜਿਹੜੀ ਆਹ ਲਾਟਰੀ ਜਿਹੜੀ ਛੇ ਰੁਪਏ ਦੀ ਲਾਟਰੀ ਤੁਸੀਂ ਦੱਸਦੇ ਪਏ, ਇਹਦਾ ਕਿਸ ਤਰ੍ਹਾਂ ਪ੍ਰੋਸੈਸ ਸਾਨੂੰ ਦੱਸੋ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਇਹ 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 ਜਿਹੜੀ ਛੇ ਰੁਪਏ ਲੋਟਰੀ ਆ, ਤਿੰਨ ਟਾਈਮ ਨਿਕਲਦੀ ਆ। ਇਹ ਸਵੇਰੇ ਯਾਨੀ ਦੁਪਹਿਰੇ ਇੱਕ ਵਜੇ, ਉਸ ਤੋਂ ਬਾਅਦ ਸ਼ਾਮ ਨੂੰ ਛੇ ਵਜੇ, ਫਿਰ ਰਾਤ ਨੂੰ ਅੱਠ ਵਜੇ। ਤਿੰਨ ਡਰਾਂ ਦੇ ਤਿੰਨਾਂ ਨਾਮ, ਤਿੰਨੋਂ ਇਨਾਮ ਕਰੋੜ ਕਰੋੜ ਰੁਪਏ ਦਿੱਤੇ ਗਏ ਨੇ।
ਤੇ ਭਾਜੀ ਇਹ ਰੋਜ਼ ਹੀ ਲਾਟਰੀ ਨਿਕਲਦੀ ਤਿੰਨ ਟਾਈਮ ਹੈ?
ਹਾਂ, ਡੇਲੀ ਨਿਕਲਦੀ, ਡੇਲੀ ਨਿਕਲਦੀ, ਡੇਲੀ ਨਿਕਲਦੀ, ਡੇਲੀ।
ਤੇ ਭਾਜੀ ਇਹ ਟਿਕਟ ਕਿੰਨੇ ਦੀ ਹੈ ਇੱਕ ਇਹ?
ਇੱਕ ਟਿਕਟ ਨਹੀਂ ਮਿਲਦੀ ਸਰ, ਇਹਦਾ ਪੰਜ ਦਾ ਸੈੱਟ ਮਿਲੇਗਾ, ਪੰਜ ਦਾ ਸੈੱਟ ਮਿਲੇਗਾ ਜਾਂ ਪੂਰਾ ਇੱਕ ਬੰਡਲ ਮਿਲੇਗਾ। ਜੋ ਜਿਹਦੀ ਗਾਹਕ ਦੀ ਆਪਣੀ ਇੱਛਾ ਹੁੰਦੀ ਹੈ, ਆਪਣੇ ਹਿਸਾਬ ਨਾਲ ਆਪਣਾ ਨੰਬਰ ਚੁਣ ਕੇ ਆਪਣਾ ਜਿਹੜੀ ਮਰਜ਼ੀ ਟਿਕਟ ਪਾ ਸਕਦਾ।
ਅੱਛਾ, ਡੇਲੀ ਦੀ ਡੇਲੀ ਇਹ ਨਾਮ ਨਿਕਲਣਾ ਵਾ।
ਹਾਂਜੀ ਹਾਂਜੀ, ਡੇਲੀ ਨਿਕਲਦਾ।
ਤੇ ਜਿਹੜੀ ਆ ਤੁਸੀਂ ਅੱਜ ਇਹ ਟਿਕਟ, ਇਹ ਨਾਮ ਨਿਕਲ ਚੁੱਕਿਆ ਕਿ ਨਿਕਲਣਾ ਜਿਹੜਾ?
ਹਾਂ, ਨਿਕਲੇ, ਨਾਮ ਨਿਕਲਣੇ ਜੀ। ਐਡਵਾਂਸ ਵੀ ਆਈਆਂ ਟਿਕਟਾਂ ਕੁਛ ਨਾਲ ਚੱਲਦੀਆਂ ਪਈਆਂ, ਹਰੀਆਂ ਸਭ ਵੇਚ ਰਹੇ ਆ, ਕੋਈ ਪਹਿਲੇ ਵੀ ਮੰਗ ਲੈਂਦੇ ਨੇ।
ਠੀਕ ਹੈ। ਤੇ ਭਾਜੀ ਤੇ ਗਿਆਰਾਂ ਕਰੋੜ ਤੋਂ ਇਲਾਵਾ ਹੋਰ ਕਿਹੜਾ ਆਪਣੇ ਕੋਲ ਨਾਮ ਜਿਹੜਾ ਨਿਕਲਣਾ ਵਾ ਐਤਕੀ?
ਗਿਆਰਾਂ ਕਰੋੜ ਤੋਂ ਬਾਅਦ ਜੀ ਆ ਇੱਕ ਪੰਜਾਹ ਪੰਜਾਹ ਲੱਖ ਵਾਲੀ ਦਾ ਹੈਗਾ, ਹਜ਼ਾਰ ਰੁਪਏ ਦੀ ਆਈ ਆ। ਇਹ ਗਣੇਸ਼ ਮਹਾ ਗਣੇਸ਼ ਬੰਪਰ ਦੀ ਆ, ਡੀਅਰ ਲੋਟਰੀ ਦਾ ਪੰਜਾਬ ਦਾ।
ਤੇ ਭਾਜੀ ਇਹ ਕਦੋਂ ਨਿਕਲਣਾ ਪੰਜਾਹ ਲੱਖ ਵਾਲਾ ਇਹ ਨਾਮ ਮੇਰਾ?
ਇਹ ਪੰਜਾਹ ਦਾ ਨਿਕਲਣਾ ਪਊ ਜੀ ਤੇਰਾਂ ਨੂੰ, ਤੇਰਾਂ ਨੌ ਨੂੰ। ਉਸ ਤੋਂ ਇਲਾਵਾ ਇਹਦੇ ਛੋਟੇ ਨਾਮ ਵੀ ਦਿੱਤੇ ਗਏ ਨੇ।
ਠੀਕ ਹੈ ਸਰ।
ਪਹਿਲਾ ਨਾਮ ਚਾਰ ਡਿਜਿਟ ਦਾ ਦਿੱਤਾ ਗਿਆ ਵਾ, ਈ ਛਿਆਲੀ, ਔਰ ਅਲੱਗ-ਅਲੱਗ ਨੰਬਰ ਵੀ ਇਹਦੇ ਵਿੱਚ ਦਿੱਤੇ ਗਏ ਨੇ ਤੇ ਸਭ ਕੁਝ ਨਾਲ ਮੋਹਰ ਵੀ ਲਾ ਕੇ ਦੇਵਾਂਗੇ ਨਾਲ ਤੁਹਾਨੂੰ।
ਤੇ ਭਾਜੀ ਇਹ ਤਿੰਨ
ਧੋਖਾਧੜੀ ਨਹੀਂ ਹੋਏਗੀ ਭਾਜੀ?
ਨਹੀਂ, ਧੋਖਾ ਤਾਂ ਨਹੀਂ ਮਾਰੇ, ਪੰਜਾਹ ਸੱਤਰ ਸਾਲ ਦੇ ਇੱਥੇ ਹੋ ਗਏ ਕੰਮ ਕੰਮ ਕਰਦੇ, ਕੀ ਧੋਖਾ ਕਰਾਂਗੇ?
ਇਹ ਤਿੰਨ ਕਰੋੜ ਤਿੰਨ ਕਰੋੜ ਭਾਜੀ ਦੱਸੋ ਇਹ ਕਦੋਂ ਨਾਮ ਨਿਕਲਣਾ ਤਿੰਨ ਕਰੋੜ ਵਾਲਾ?
ਇਹਦਾ ਇਹਦਾ ਨਿਕਲਣਾ ਜੀ ਵੀਹ ਨੌ, ਸਭ ਉੱਤੇ ਲਿਖਿਆ ਹੁੰਦਾ ਜੀ, ਵੀਹ ਨੌ ਨੂੰ ਨਾਮ ਨਿਕਲਣਾ।
ਠੀਕ ਹੈ ਭਾਜੀ।
ਇਹ ਨੰਬਰ ਲਿਖੇ ਆ। ਉਸ ਤੋਂ ਇਲਾਵਾ ਇਹਦੇ ਛੋਟੇ ਨਾਮ ਵੀ ਦਿੱਤੇ ਗਏ ਨੇ ਸਾਰੇ।
ਭਾਜੀ ਸਾਨੂੰ ਇਹ ਦੱਸੋ ਵੀ ਜਿਹੜੀਆਂ ਹੁਣ ਆਪਣੀਆਂ ਚੱਲਦੀਆਂ ਪਈਆਂ ਟਿਕਟਾਂ ਮੇਨ ਮੇਨ ਦੱਸੋ, ਜਿਹੜੇ ਲੋਕ ਹੁਣ ਖਰੀਦ ਸਕਣ ਤੁਹਾਡੇ ਕੋਲ ਕਿਹੜੀਆਂ ਤਿੰਨ ਟਿਕਟਾਂ ਚੱਲਦੀਆਂ ਪਈਆਂ?
ਦੇਖੋ ਜੀ, ਡੇਲੀ ਵਾਲੀ ਵੀ ਆ, ਵੀਕਲੀ ਵੀ ਆ, ਮੰਥਲੀ ਵੀ ਆ, ਗਾਹਕ ਦੀ ਆਪਣੀ ਆਪਣੀ ਇੱਛਾ ਵਾ।
ਹੁਣ ਹੁਣ ਵੀਕਲੀ ਦੱਸੋ, ਵੀਕਲੀ ਕਿਹੜੀ ਹੈਗੀ ਭਾਜੀ, ਇਹ ਦੱਸੋਗੇ?
ਇਹ ਇਹ ਜਿਹੜੀ ਹੁੰਦੀ ਹੈ ਵੀਕਲੀ ਲੋਟਰੀ, ਇੱਕ ਮਿੰਟ ਦੇਖਣਾ ਪਏਗਾ ਮੈਨੂੰ। ਇਹ ਮੰਥਲੀ ਹੈ ਦਸ ਦਸ ਲੱਖ ਵਾਲੀ, ਇਹ ਪੰਜਾਹ ਰੁਪਏ ਦੀ ਹੈ।
ਹਾਂਜੀ। ਇਹ ਕਿੰਨੇ ਦੀ ਹੈਗੀ ਆ? ਇਹ ਪੰਜਾਹ ਰੁਪਏ ਦੀ ਦਸ ਲੱਖ ਦਾ ਇਨਾਮ ਨਿਕਲਦਾ।
ਹਾਂ, ਦਸ ਲੱਖ ਦਾ ਨਾਮ ਹੈ। ਇਹ ਸੌ ਰੁਪਏ ਦੀ ਹੈ, ਪੰਜਾਬ ਗੌਰਮੈਂਟ ਦੀ ਡੀਅਰ ਦੀ ਲੋਟਰੀ ਹੈ। ਇਹ ਸੌ ਰੁਪਏ ਨਾਲ ਪੰਦਰਾਂ ਲੱਖ ਦਾ ਨਾਮ ਹੈ।
ਅੱਛਾ।
ਭਾਜੀ ਜਿਹੜੀ ਤੁਸੀਂ ਦ- ਦੱਸਦੇ ਪਏ ਜੇ ਦਸ ਲੱਖ ਵਾਲੀ, ਇਹ ਕਿੰਨੇ ਦੀ ਆ?
ਇਹ ਪੰਜਾਹ ਰੁਪਏ ਦੀ ਸਰ।
ਅੱਛਾ, ਇਹ ਮੰਥਲੀ ਨਾਮ ਜਿਹੜਾ।
ਹਾਂ, ਮੰਥਲੀ ਨਿਕਲਿਆ, ਇਹ ਵੀ ਮੰਥਲੀ ਆ। ਇਹ ਵੀ ਬੜੀ ਵਧੀਆ ਲੋਟਰੀ ਹੈ। ਪਹਿਲੇ ਇਹ 'ਚ ਏ ਬੀ ਸੀ ਹੁੰਦਾ ਸੀ, ਹੁਣ ਕਟਿੰਗ ਕਰਕੇ ਗੌਰਮੈਂਟ ਨੇ ਸਿੱਧਾ ਹੀ ਕਰਤੇ ਨੰਬਰ ਇਹਨਾਂ ਦੇ, ਤੇ ਬਾਕੀ ਛੋਟੇ ਨਾਮ ਵੀ ਇੱਥੇ ਦਿੱਤੇ ਗਏ ਨੇ ਸਾਰੇ।
ਠੀਕ ਆ। ਠੀਕ। ਤੇ ਭਾਜੀ ਆ ਪੰਜਾਹ ਰੁਪਏ ਦੇ ਵਿੱਚ ਕੋਈ ਲੱਖਪਤੀ ਬਣ ਸਕਦਾ ਲਾਟਰੀ ਦੇ ਨਾਲ?
ਮਾਰੇ ਬਣਦੇ ਪਏ ਸਾਰੇ, ਆ ਰਹੇ, ਕੈਸ਼ ਕਰਾ ਤੇ ਜਾਂਦੇ ਪਏ, ਜਿੰਨਾ ਜਿਹਦੀ ਕਿਸਮਤ ਜਗ੍ਹਾ ਲੈ ਕੇ ਜਾਂਦਾ ਪਿਆ ਵਾ।
ਠੀਕ ਆ। ਤੇ ਭਾਜੀ ਜੇ ਕਿਸੇ ਦੀ ਇਹ ਲਾਟਰੀ ਜੇ ਕਿਸੇ ਦੀ ਇਹ ਲਾਟਰੀ ਨਿਕਲ ਜੇ ਤੇ ਪ੍ਰੋਸੈਸ ਕਿੰਨੇ ਦਿਨ ਦਾ ਹੁੰਦਾ, ਕਿੰਨੇ ਦਿਨ ਬਾਅਦ?
ਜਦੋਂ ਮਰਜ਼ੀ ਜਿਹੜੀ ਮਰਜ਼ੀ ਲੋਟਰੀ ਲਓ। ਹਾਂਜੀ ਹਾਂਜੀ। ਦੇਖੋ ਜੀ, ਜਿਹੜਾ ਛੋਟੇ ਨਾਮ ਹੁੰਦੇ ਆ ਪੰਜ ਦਸ ਹਜ਼ਾਰ, ਵੀਹ ਪੱਚੀ ਹਜ਼ਾਰ ਤੱਕ ਦੇ, ਤੁਹਾਨੂੰ ਗੌਰਮੈਂਟ ਇੱਥੇ ਆਪਾਂ ਇੱਥੇ ਹੀ ਪ੍ਰੋਵਾਈਡ ਕਰਾ ਦਈਦੇ ਆ। ਜੇ ਵੱਡਾ ਨਾਮ ਹੈਗਾ, ਤੁਹਾਨੂੰ ਉੱਥੇ ਆਪਣਾ ਫਾਰਮ ਭਰਨਾ ਪਏਗਾ, ਤੁਹਾਡੀ ਟਿਕਟ ਉੱਥੇ ਜਮ੍ਹਾਂ ਹੋਏਗੀ, ਚੰਡੀਗੜ੍ਹ ਜਾ ਕੇ ਜਾਂ ਲੁਧਿਆਣੇ ਜਮ੍ਹਾਂ ਹੋ ਜਾਏਗੀ।
ਠੀਕ ਆ।
ਤੁਹਾਡਾ ਐਡਰੈਸ ਲੈ ਲੈਣਗੇ, ਤੁਹਾਡੇ ਅਕਾਊਂਟ 'ਤੇ ਤੀਹ ਦਿਨਾਂ ਦੇ ਅੰਦਰ, ਪੰਤਾਲੀ ਦਿਨਾਂ ਦੇ ਅੰਦਰ ਤੁਹਾਡੇ ਅਕਾਊਂਟ 'ਤੇ ਇੱਕ ਨੰਬਰ 'ਚ ਤੁਹਾਡੇ ਪੈਸੇ ਟ੍ਰਾਂਸਫਰ ਕੀਤੇ ਜਾਂਦੇ ਆ।
ਭਾਜੀ ਜੇ ਕਿਸੇ ਨੇ ਗਿਆਰਾਂ ਕਰੋੜ ਦੀ ਲਾਟਰੀ ਖਰੀਦਣ ਵਾਸਤੇ ਉਹਨਾਂ ਦੇ ਆਪਣੀ ਲੋਕੇਸ਼ਨ ਕੀ ਜੇ?
ਦੇਖੋ, ਹਾਲ ਗੇਟ ਤੇ ਬਿਲਕੁਲ ਨਜ਼ਦੀਕੀ ਹੈ, ਬਿਲਕੁਲ ਨਾਲ ਹੀ ਨੌ ਨੰਬਰ ਦਸ ਨੰਬਰ ਦੁਕਾਨ ਆ ਬਾਹਰ ਮੇਨ ਤੇ ਹੀ, ਸ੍ਰੀ ਲక్ష్ਮੀ ਲੋਟਰੀ ਏਜੰਸੀ ਜੀ।
ਦੁਕਾਨ ਦਾ ਨਾਮ ਕੀ ਜੇ ਆਪਣਾ? ਠੀਕ ਹੈ ਸਰ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਸੌ ਬਤਾਲੀ ਛੱਤੀ ਛੇ ਉਨਤਾਲੀ।